ਮੇਰੀ ਧੀ ਨੇ ਆਖਣਾ, ਮੇਰਾ ਪਿਓ ਬੁੱਢਾ ਹੋ ਗਿਆ ਵਾ, ਮੈਂ ਹੁਣ ਟੀਚਰ ਲੱਗ ਗਈ ਆ।
एक खौफनाक वारदात से पंजाब का तरनतारन सन्न रह गया। एक ऐसी वारदात जिसे सुनकर आप भी हैरान रह जाएंगे, आपका कलेजा भी कांप जाएगा। ये चिता सतिंदर कौर की है, जिसकी चिता से उठता धुआं एक ऐसी सच्चाई को बयां कर रहा है जिसे सुनकर आपके होश उड़ जाएंगे।
ਕਹਿੰਦੇ ਨੇ ਕਿ ਪਿਆਰ ਦੀ ਅੱਗ ਦੇ ਵਿੱਚ ਇਨਸਾਨ ਸਾਰੀਆਂ ਹੱਦਾਂ ਪਾਰ ਕਰ ਦਿੰਦਾ ਹੈ ਤੇ ਕੁਝ ਇਹੋ ਜਿਹੀਆਂ ਹੀ ਹੱਦਾਂ ਨੂੰ ਪਾਰ ਕਰਦੀ ਹੋਈ ਅੱਜ ਦੀ ਇਹ ਘਟਨਾ ਹੈ। ਇਹ ਘਟਨਾ ਪੰਜਾਬ ਦੇ ਤਰਨਤਾਰਨ ਦੇ ਵਿੱਚ ਹੋਈ ਸੀ। ਇਸ ਘਟਨਾ ਦੇ ਵਿੱਚ ਲਾਡਾਂ ਚਾਵਾਂ ਨਾਲ ਪਾਲਿਆ ਹੋਇਆ ਇੱਕ ਧੀ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪੈਂਦਾ ਹੈ ਤੇ ਉਹ ਵੀ ਕਿਸੇ ਗੈਰਾਂ ਦੇ ਹੱਥਾਂ ਤੋਂ ਨਹੀਂ, ਬਲਕਿ ਆਪਣਿਆਂ ਦੇ ਹੀ ਹੱਥਾਂ ਤੋਂ ਇਸ ਕੁੜੀ ਦਾ ਕਤਲ ਹੋਇਆ ਸੀ। ਸਿਰਫ ਕਤਲ ਹੀ ਨਹੀਂ ਹੋਇਆ ਸੀ, ਬਲਕਿ ਉਹਦੇ ਕਤਲ ਤੋਂ ਬਾਅਦ ਉਹਦੀ ਜਿਹੜੀ ਲਾਸ਼ ਸੀ ਉਹਦੇ ਨਾਲ ਇਹੋ ਜਿਹੀ ਹਾਲਤ ਹੋਈ ਸੀ ਜੋ ਕਿ ਇੱਕ ਵਾਕਈ ਹੀ ਆਪਣੇ ਆਪ ਦੇ ਵਿੱਚ ਬਹੁਤ ਹੀ ਵੱਡਾ ਗੁਨਾਹ ਸੀ। ਦੋਸਤੋ, ਅੱਜ ਦੀ ਜਿਹੜੀ ਇਹ ਸੱਚੀ ਘਟਨਾ ਹੈ, ਇਹ ਘਟਨਾ ਹੈ ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕ ਜਗ੍ਹਾ ਪੈਂਦੀ ਹੈ ਦੀਪ ਐਵੀਨਿਊ। ਦੀਪ ਐਵੀਨਿਊ ਦੇ ਵਿੱਚ ਇੱਕ ਪਰਿਵਾਰ ਰਹਿੰਦਾ ਸੀ। ਉਹ ਪਰਿਵਾਰ ਸੀ ਸ਼ਰਨਦੀਪ ਸਿੰਘ ਦਾ। ਸ਼ਰਨਦੀਪ ਸਿੰਘ ਜੋ ਪੇਸ਼ੇ ਵਜੋਂ ਇੱਕ ਟਰੱਕ ਡਰਾਈਵਰ ਸੀ। ਉਸ ਦੇ ਘਰ ਦੇ ਵਿੱਚ ਉਹਦੀ ਇੱਕ ਜਵਾਨ ਭੈਣ ਤੇ ਉਹਦੀ ਇੱਕ ਮਾਂ ਸੀ। ਕਿਉਂਕਿ ਸ਼ਰਨ ਹੁਣ ਵਿਆਹ ਦੇ ਲਾਇਕ ਹੋ ਚੁੱਕਿਆ ਸੀ ਤਾਂ ਸਾਰੇ ਉਹਦੇ ਘਰ ਵਾਲੇ ਕਹਿੰਦੇ ਸਨ ਕਿ ਕਿਉਂ ਨਾ ਸ਼ਰਨ ਦਾ ਹੁਣ ਵਿਆਹ ਕਰ ਦਿੱਤਾ ਜਾਵੇ। ਤੇ ਫਿਰ ਨਾਲ ਦੇ ਪਿੰਡ ਤੋਂ ਇੱਕ ਕੁੜੀ ਦਾ ਰਿਸ਼ਤਾ ਆਉਂਦਾ ਹੈ ਜਿਸ ਦਾ ਨਾਮ ਸੀ ਸੁਖਵਿੰਦਰ ਕੌਰ। ਹੁਣ ਸੁਖਵਿੰਦਰ ਕੌਰ ਦੇ ਨਾਲ ਸ਼ਰਨਦੀਪ ਸਿੰਘ ਦਾ ਵਿਆਹ ਹੋ ਜਾਂਦਾ ਹੈ ਤੇ ਬੜੇ ਹੀ ਧੂਮਧਾਮ ਦੇ ਨਾਲ ਸ਼ਰਨ ਦਾ ਵਿਆਹ ਸੁਖਵਿੰਦਰ ਕੌਰ ਦੇ ਨਾਲ ਕੀਤਾ ਜਾਂਦਾ ਹੈ। ਹੁਣ ਘਰ ਦੇ ਵਿੱਚ ਸ਼ਰਨਦੀਪ ਦੀ ਮਾਂ, ਉਹਦੀ ਭੈਣ ਸਤਿੰਦਰ ਕੌਰ ਤੇ ਉਹਦੀ ਪਤਨੀ ਸੁਖਵਿੰਦਰ ਕੌਰ ਰਹਿੰਦੀਆਂ ਨੇ। ਸ਼ਰਨਦੀਪ ਸਿੰਘ ਟਰੱਕ ਡਰਾਈਵਰ ਸੀ, ਇਸ ਕਰਕੇ ਉਹ ਜ਼ਿਆਦਾਤਰ ਘਰ ਤੋਂ ਬਾਹਰ ਹੀ ਰਹਿੰਦਾ ਸੀ ਤੇ ਇਹਨਾਂ ਦੇ ਘਰ ਦੇ ਵਿੱਚ ਨਾ ਤਾਂ ਕਿਸੇ ਤਰ੍ਹਾਂ ਦੀ ਕੋਈ ਪੈਸੇ ਨੂੰ ਲੈ ਕੇ ਕੋਈ ਤੰਗੀ ਸੀ ਤੇ ਨਾ ਹੀ ਇਹਨਾਂ ਦੇ ਵਿੱਚ ਕੋਈ ਲੜਾਈ ਝਗੜਾ ਰਹਿੰਦਾ ਸੀ। ਸਾਰੇ ਬੜੇ ਖੁਸ਼ੀ-ਖੁਸ਼ੀ ਨਾਲ ਰਹਿੰਦੇ ਸਨ। ਦਿਨ ਬੀਤਦੇ ਜਾਂਦੇ ਨੇ, ਸਮਾਂ ਲੰਘਦਾ ਜਾਂਦਾ ਹੈ। ਇਸੇ ਤਰ੍ਹਾਂ ਹੀ ਹੁਣ ਸ਼ਰਨ ਦੇ ਵਿਆਹ ਨੂੰ ਲਗਭਗ ਸੱਤ ਮਹੀਨੇ ਬੀਤ ਜਾਂਦੇ ਨੇ। ਹੁਣ ਸਤਿੰਦਰ ਕੌਰ ਦੀ ਮਾਂ ਕਹਿੰਦੀ ਹੈ ਕਿ ਉਹਨੇ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਘਰ ਜਾਣਾ ਹੈ। ਉਹ ਬਾਹਰ ਰਿਸ਼ਤੇਦਾਰਾਂ ਦੇ ਚਲੀ ਜਾਂਦੀ ਹੈ ਤੇ ਹੁਣ ਸ਼ਰਨਦੀਪ ਅਚਾਨਕ ਹੀ ਛੇ ਜੂਨ ਦੋ ਹਜ਼ਾਰ ਸੋਲਾਂ ਦੀ ਸ਼ਾਮ ਨੂੰ ਬਾਹਰ ਤੋਂ ਆਪਣੇ ਘਰ ਗੇੜਾ ਮਾਰਦਾ ਹੈ। ਜਦੋਂ ਉਹ ਘਰ ਆਉਂਦਾ ਹੈ ਤਾਂ ਆ ਕੇ ਆਪਣੀ ਪਤਨੀ ਨੂੰ ਸੁਖਵਿੰਦਰ ਕੌਰ ਨੂੰ ਪੁੱਛਦਾ ਹੈ ਕਿ ਸਤਿੰਦਰ ਕੌਰ ਕਿੱਥੇ ਹੈ, ਯਾਨੀ ਕਿ ਉਹ ਆਪਣੀ ਭੈਣ ਦੇ ਬਾਰੇ ਪੁੱਛਦਾ ਹੈ ਕਿ ਸਤਿੰਦਰ ਕੌਰ ਕਿੱਥੇ ਹੈ, ਉਹ ਦਿਖਾਈ ਨਹੀਂ ਦੇ ਰਹੀ। ਫਿਰ ਉਹਦੀ ਪਤਨੀ ਉਹਨੂੰ ਕਹਿੰਦੀ ਹੈ ਕਿ ਉਹ ਤਾਂ ਸਵੇਰ ਤੋਂ ਹੀ ਗਾਇਬ ਹੈ। ਜਦੋਂ ਸ਼ਰਨਦੀਪ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਉਹ ਹੈਰਾਨ ਰਹਿ ਜਾਂਦਾ ਹੈ। ਉਹ ਕਹਿੰਦਾ ਹੈ ਕਿ ਸਵੇਰ ਤੋਂ ਸਤਿੰਦਰ ਗਾਇਬ ਹੈ ਤੇ ਤੂੰ ਕਿਸੇ ਨੂੰ ਫੋਨ ਕਰਕੇ ਵੀ ਨਹੀਂ ਦੱਸਿਆ, ਤੂੰ ਮੈਨੂੰ ਵੀ ਫੋਨ ਕਰਕੇ ਨਹੀਂ ਦੱਸਿਆ ਕਿ ਸਤਿੰਦਰ ਸਵੇਰ ਦੀ ਘਰ ਨਹੀਂ ਆਈ।
ਸ਼ਰਨਦੀਪ ਕਹਿੰਦਾ ਹੈ ਕਿ ਘਰ ਦੇ ਵਿੱਚ ਧੀ ਜਵਾਨ ਹੋਵੇ ਤੇ ਉਹ ਬਾਹਰ ਕਿਤੇ ਗਈ ਹੋਵੇ ਤੇ ਸ਼ਾਮ ਨੂੰ ਘਰ ਨਾ ਪਹੁੰਚੇ ਤੇ ਤੂੰ ਬੇਫਿਕਰਾਂ ਦੇ ਨਾਲ ਘੁੰਮ ਰਹੀ ਹੈ, ਤੈਨੂੰ ਪਤਾ ਨਹੀਂ ਲੱਗਿਆ ਕਿ ਤੂੰ ਕਿਸੇ ਨੂੰ ਫੋਨ ਵੀ ਨਹੀਂ ਕੀਤਾ। ਸ਼ਰਨਦੀਪ ਨੂੰ ਆਪਣੀ ਪਤਨੀ ਦੇ ਉੱਤੇ ਹੀ ਸ਼ੱਕ ਹੁੰਦਾ ਹੈ। ਉਹ ਜਦੋਂ ਸਤਿੰਦਰ ਦੇ ਕਮਰੇ ਦੇ ਵਿੱਚ ਜਾ ਕੇ ਵੇਖਦਾ ਹੈ ਤਾਂ ਉਹ ਵੇਖ ਕੇ ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਸਤਿੰਦਰ ਦਾ ਜਿਹੜਾ ਬੈੱਡ ਸੀ ਉਹ ਪੂਰੀ ਤਰ੍ਹਾਂ ਹੀ ਖੂਨ ਦੇ ਨਾਲ ਲੱਥਪੱਥ ਸੀ। ਜਿਹੜੀਆਂ ਉਹਦੇ ਉੱਤੇ ਚਾਦਰਾਂ ਪਈਆਂ ਹੋਈਆਂ ਸਨ ਉਹ ਵੀ ਖੂਨ ਦੇ ਨਾਲ ਭਿੱਜੀਆਂ ਹੋਈਆਂ ਸਨ। ਉਹ ਦੇਖਦਾ ਹੈ ਤੇ ਉਹਨੂੰ ਸ਼ੱਕ ਪੈ ਜਾਂਦਾ ਹੈ ਕਿ ਕੁਝ ਨਾ ਕੁਝ ਗਲਤ ਤਾਂ ਜ਼ਰੂਰ ਹੋਇਆ ਹੈ। ਫਿਰ ਉਹ ਆਪਣੀ ਪਤਨੀ ਨੂੰ ਪੁੱਛਦਾ ਹੈ ਕਿ ਸੱਚੋ ਸੱਚ ਦੱਸ, ਸਤਿੰਦਰ ਕਿੱਥੇ ਗਈ ਹੈ? ਉਹ ਫਿਰ ਵੀ ਨਹੀਂ ਦੱਸਦੀ ਤੇ ਕੋਈ ਨਾ ਕੋਈ ਬਹਾਨਾ ਬਣਾਈ ਜਾਂਦੀ ਹੈ। ਉਸ ਤੋਂ ਬਾਅਦ ਫਿਰ ਸ਼ਰਨਦੀਪ ਸਿੰਘ ਪੁਲਿਸ ਥਾਣੇ ਦੇ ਵਿੱਚ ਜਾਂਦਾ ਹੈ ਤੇ ਉੱਥੇ ਜਾ ਕੇ ਰਿਪੋਰਟ ਲਿਖਵਾਉਂਦਾ ਹੈ ਤੇ ਘਰ ਦੇ ਵਿੱਚ ਪਏ ਖੂਨ ਦੇ ਬਾਰੇ ਵੀ ਉਹ ਦੱਸਦਾ ਹੈ। ਪੁਲਿਸ ਹੁਣ ਉਹਨਾਂ ਦੇ ਘਰ ਤੋਂ ਹੀ ਛਾਣਬੀਣ ਸ਼ੁਰੂ ਕਰਦੀ ਹੈ ਤੇ ਆ ਕੇ ਸਭ ਤੋਂ ਪਹਿਲਾਂ ਉਹਦੀ ਜਿਹੜੀ ਪਤਨੀ ਹੁੰਦੀ ਹੈ ਸੁਖਵਿੰਦਰ ਕੌਰ, ਉਹਦੇ ਤੋਂ ਹੀ ਪੁੱਛਗਿੱਛ ਸ਼ੁਰੂ ਕਰਦੀ ਹੈ, ਕਿਉਂਕਿ ਘਰ ਦੇ ਵਿੱਚ ਸੁਖਵਿੰਦਰ ਕੌਰ ਤੋਂ ਇਲਾਵਾ ਹੋਰ ਕੋਈ ਵੀ ਮੌਜੂਦ ਨਹੀਂ ਸੀ, ਕਿਉਂਕਿ ਉਹਨਾਂ ਦੀ ਮਾਂ ਵੀ ਬਾਹਰ ਗਈ ਹੋਈ ਸੀ ਤੇ ਸ਼ਰਨਦੀਪ ਵੀ ਬਾਹਰ ਸੀ, ਤੇ ਇਸ ਲਈ ਸਭ ਤੋਂ ਪਹਿਲਾਂ ਸ਼ੱਕ ਜਿਹੜਾ ਸੀ ਉਹ ਪੁਲਿਸ ਨੂੰ ਸੁਖਵਿੰਦਰ ਕੌਰ ਤੇ ਹੀ ਹੁੰਦਾ ਹੈ। ਤੇ ਸੁਖਵਿੰਦਰ ਕੋਲੋਂ ਜਦੋਂ ਪੁਲਿਸ ਪੁੱਛਗਿੱਛ ਸ਼ੁਰੂ ਕਰਦੀ ਹੈ ਤੇ ਜਦੋਂ ਉਹਨੂੰ ਅਲੱਗ-ਅਲੱਗ ਤਰ੍ਹਾਂ ਦੇ ਸਵਾਲ ਪੁੱਛੇ ਜਾਂਦੇ ਨੇ ਤਾਂ ਸੁਖਵਿੰਦਰ ਕੌਰ ਉਹਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਦੇ ਪਾਉਂਦੀ ਤੇ ਆਖਿਰਕਾਰ ਉਹ ਟੁੱਟ ਜਾਂਦੀ ਹੈ ਤੇ ਪੂਰੀ ਕਹਾਣੀ ਦੱਸਦੀ ਹੈ। ਜਦੋਂ ਇਹਨੇ ਪੂਰੀ ਕਹਾਣੀ ਸੁਣਾਈ ਸੀ ਤਾਂ ਇਹਨੂੰ ਸੁਣਨ ਤੋਂ ਬਾਅਦ ਸਾਰੇ ਹੀ ਪਿੰਡ ਵਾਲੇ ਦੰਗ ਰਹਿ ਗਏ ਸਨ ਤੇ ਇਹ ਸੋਚਣ ਲਈ ਮਜਬੂਰ ਹੋ ਗਏ ਸਨ ਕਿ ਇੱਕ ਔਰਤ, ਉਹ ਵੀ ਹਜੇ ਸੱਤ ਅੱਠ ਮਹੀਨੇ ਹੋਏ ਉਹਦੇ ਵਿਆਹ ਨੂੰ, ਤੇ ਉਹ ਇੱਕ ਕੁੜੀ ਜਿਹੜੀ ਉਹਦੀ ਨਨਾਣ ਹੈ, ਜਿਹੜੀ ਉਹਨੂੰ ਆਪਣੀ ਮਾਂ ਤੋਂ ਵੀ ਵੱਧ ਕੇ ਉਹਨੂੰ ਸਮਝਦੀ ਹੈ, ਉਹਦੇ ਨਾਲ ਉਹਨੇ ਇੰਨਾ ਬੇਰਹਿਮੀ ਭਰਿਆ ਕੰਮ ਕੀਤਾ ਸੀ। ਹੁਣ ਸੁਖਵਿੰਦਰ ਕੌਰ ਦੱਸਦੀ ਹੈ ਕਿ ਉਹਨੇ ਸਤਿੰਦਰ ਨੂੰ ਮਾਰ ਦਿੱਤਾ ਹੈ। ਇਹਦੀ ਜਦੋਂ ਉਹ ਵਜ੍ਹਾ ਦੱਸਦੀ ਹੈ ਤਾਂ ਵਜ੍ਹਾ ਸੁਣ ਕੇ ਸਾਰਿਆਂ ਦੇ ਪੈਰਾਂ ਥੱਲਿਓਂ ਦੀ ਜ਼ਮੀਨ ਖਿਸਕ ਜਾਂਦੀ ਹੈ। ਉਹ ਦੱਸਦੀ ਹੈ ਕਿ ਸੁਖਵਿੰਦਰ ਕੌਰ ਦਾ ਅਫੇਅਰ, ਯਾਨੀ ਕਿ ਉਹਦਾ ਅਫੇਅਰ ਸ਼ਰਨਦੀਪ ਦੇ ਮਾਮੇ ਦੇ ਮੁੰਡੇ ਬਲਰਾਜ ਸਿੰਘ ਦੇ ਨਾਲ ਚੱਲ ਰਿਹਾ ਹੁੰਦਾ ਹੈ ਤੇ ਉਹ ਇਹ ਦੱਸਦੀ ਹੈ ਕਿ ਉਹ ਬਲਰਾਜ ਨੂੰ ਬਹੁਤ ਪਿਆਰ ਵੀ ਕਰਦੀ ਹੈ ਤੇ ਉਹ ਅਕਸਰ ਹੀ ਜਦੋਂ ਸ਼ਰਨਦੀਪ ਘਰ ਨਹੀਂ ਸੀ ਹੁੰਦਾ ਤਾਂ ਉਹ ਉਹਨਾਂ ਦੇ ਘਰ ਦੇ ਵਿੱਚ ਆਉਂਦਾ ਸੀ ਤੇ ਉਹ ਇੱਕ ਦੂਸਰੇ ਨੂੰ ਮਿਲਦੇ ਸਨ, ਕਿਉਂਕਿ ਬਲਰਾਜ ਸ਼ਰਨਦੀਪ ਦੇ ਮਾਮੇ ਦਾ ਮੁੰਡਾ ਸੀ, ਇਸ ਲਈ ਜਦੋਂ ਉਹ ਘਰ ਆਉਂਦਾ ਸੀ ਤਾਂ ਕਿਸੇ ਨੂੰ ਸ਼ੱਕ ਵੀ ਨਹੀਂ ਸੀ ਹੁੰਦਾ। ਪਰ ਉਹਨਾਂ ਦੇ ਵਿੱਚ ਇਹ ਨਜਾਇਜ਼ ਜਿਹੜੇ ਰਿਸ਼ਤੇ ਬਣ ਚੁੱਕੇ ਸਨ, ਇਹ ਨਜਾਇਜ਼ ਰਿਸ਼ਤੇ ਉਸ ਸਤਿੰਦਰ ਨੂੰ ਪਤਾ ਲੱਗ ਜਾਂਦੇ ਨੇ ਤੇ ਉਹਨੇ ਇੱਕ ਦੋ ਵਾਰੀ ਇਹਨਾਂ ਨੂੰ ਰੰਗੇ ਹੱਥੀਂ ਵੀ ਫੜਿਆ ਸੀ। ਉਸ ਦਿਨ ਵੀ ਬਲਰਾਜ ਤੇ ਸੁਖਵਿੰਦਰ ਕਮਰੇ ਦੇ ਵਿੱਚ ਨਜਾਇਜ਼ ਸੰਬੰਧ ਬਣਾ ਰਹੇ ਹੁੰਦੇ ਨੇ ਤੇ ਉੱਤੋਂ ਸਤਿੰਦਰ ਕੌਰ ਆ ਜਾਂਦੀ ਹੈ ਤੇ ਉਹਨਾਂ ਨੂੰ ਰੰਗੇ ਹੱਥੀਂ ਫੜ ਲੈਂਦੀ ਹੈ। ਉਸ ਤੋਂ ਬਾਅਦ ਸਤਿੰਦਰ ਕੌਰ ਆਪਣੀ ਭਾਬੀ ਨੂੰ ਕਹਿੰਦੀ ਹੈ ਕਿ ਮੈਂ ਪਹਿਲਾਂ ਤੋਂ ਹੀ ਤੁਹਾਡੇ ਬਾਰੇ ਇਹ ਸਭ ਕੁਝ ਜਾਣਦੀ ਸੀ, ਪਰ ਮੈਂ ਇਹਦੇ ਬਾਰੇ ਆਪਣੀ ਮੰਮੀ ਨੂੰ ਵੀ ਨਹੀਂ ਸੀ ਦੱਸਿਆ ਤੇ ਨਾ ਹੀ ਮੈਂ ਕਦੀ ਆਪਣੇ ਬ੍ਰਦਰ ਨੂੰ ਦੱਸਿਆ ਸੀ। ਹੁਣ ਪਾਣੀ ਸਿਰ ਤੋਂ ਟੱਪ ਚੁੱਕਿਆ ਹੈ ਕਿਉਂਕਿ ਤੂੰ ਮੇਰੇ ਬ੍ਰਦਰ ਦੇ ਨਾਲ ਧੋਖਾ ਕਰ ਰਹੀ ਹੈ। ਇਸ ਕਰਕੇ ਹੁਣ ਜਾਂ ਤਾਂ ਮੈਂ ਇਸ ਬਾਰੇ ਮੰਮੀ ਨੂੰ ਦੱਸਾਂਗੀ ਜਾਂ ਫਿਰ ਮੈਂ ਆਪਣੇ ਭਰਾ ਸ਼ਰਨਦੀਪ ਨੂੰ ਦੱਸਾਂਗੀ। ਜਦੋਂ ਸਤਿੰਦਰ ਇਹ ਗੱਲ ਆਪਣੀ ਭਾਬੀ ਨੂੰ ਕਹਿੰਦੀ ਹੈ ਤਾਂ ਉਹਦਾ ਜਿਹੜਾ ਆਸ਼ਿਕ ਹੁੰਦਾ ਹੈ ਲਾਗੇ ਖੜਾ ਬਲਰਾਜ ਉਰਫ ਗੋਪੀ, ਉਹ ਕਹਿੰਦਾ ਹੈ ਕਿ ਹੁਣ ਮੁਸੀਬਤ ਖੜੀ ਹੋ ਜਾਵੇਗੀ, ਇਹਨੂੰ ਚੁੱਪ ਕਰਾਉਣਾ ਹੀ ਜ਼ਰੂਰੀ ਹੈ। ਇਸ ਲਈ ਉਹ ਦੋਨੇ ਜਾਣੇ ਮਿਲ ਕੇ ਪਹਿਲਾਂ ਤਾਂ ਸਤਿੰਦਰ ਦੇ ਸਿਰ ਦੇ ਉੱਪਰ ਇੱਕ ਬਹੁਤ ਹੀ ਭਾਰੀ ਚੀਜ਼ ਦੇ ਨਾਲ ਵਾਰ ਕਰਦੇ ਨੇ ਤੇ ਜਿਸ ਤੋਂ ਬਾਅਦ ਉਹ ਬੇਹੋਸ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਉਹਦਾ ਗਲਾ ਦਬਾ ਕੇ ਉਹਨੂੰ ਮਾਰ ਦਿੰਦੇ ਨੇ ਤੇ ਮਾਰਨ ਤੋਂ ਬਾਅਦ ਘਰ ਦੇ ਬਾਹਰ ਵਿਹੜੇ ਦੇ ਵਿੱਚ ਹੀ ਉਹਨੂੰ ਅੱਗ ਲਾ ਦਿੰਦੇ ਨੇ। ਹੁਣ ਸੁਖਵਿੰਦਰ ਨੇ ਤੇ ਉਹਦੇ ਆਸ਼ਿਕ ਬਲਰਾਜ ਨੇ ਸਤਿੰਦਰ ਨੂੰ ਮਾਰ ਕੇ ਉਹਦੇ ਸਾਰੇ ਜਿਹੜੇ ਸਬੂਤ ਮਿਟਾਉਣ ਦੀ ਪੂਰੀ ਕੋਸ਼ਿਸ਼ ਕੀਤੀ ਸੀ। ਇਸ ਤੋਂ ਬਾਅਦ ਉਹ ਪਲਾਨ ਬਣਾਉਂਦੇ ਨੇ ਕਿ ਜੇਕਰ ਕੋਈ ਘਰ ਦੇ ਵਿੱਚ ਬੰਦਾ ਆ ਕੇ ਪੁੱਛੇਗਾ ਜਾਂ ਫਿਰ ਉਹਦਾ ਭਰਾ ਸ਼ਰਨਦੀਪ ਆਏਗਾ ਤਾਂ ਉਹਨੂੰ ਕਹਿ ਦੇਵਾਂਗੇ ਕਿ ਉਹ ਕੁੜੀ ਕਾਫੀ ਦਿਨਾਂ ਤੋਂ ਲਾਪਤਾ ਹੈ, ਜਿਸ ਤੋਂ ਬਾਅਦ ਲੋਕੀ ਸੋਚਣਗੇ ਕਿ ਸ਼ਾਇਦ ਉਹਦਾ ਕਿਸੇ ਨਾਲ ਚੱਕਰ ਚੱਲ ਰਿਹਾ ਹੋਵੇਗਾ ਤੇ ਉਹ ਬਾਹਰ ਭੱਜ ਗਈ ਹੈ। ਪਰ ਇਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਕਾਤਲ ਚਾਹੇ ਜਿੰਨਾ ਮਰਜ਼ੀ ਸ਼ਾਤਰ ਹੋਵੇ, ਪਰ ਆਪਣੇ ਪਿੱਛੇ ਕੋਈ ਨਾ ਕੋਈ ਸਬੂਤ ਛੱਡ ਹੀ ਜਾਂਦਾ ਹੈ। ਤੇ ਇਦਾਂ ਹੀ ਹੁੰਦਾ ਹੈ, ਜਦੋਂ ਸਤਿੰਦਰ ਦੇ ਸਿਰ ਦੇ ਉੱਤੇ ਇੱਕ ਜ਼ੋਰਦਾਰ ਸੱਟ ਮਾਰੀ ਗਈ ਸੀ ਤਾਂ ਉਹ ਜਿਹੜਾ ਖੂਨ ਵਗਿਆ ਸੀ ਉਹ ਸਾਰਾ ਦਾ ਸਾਰਾ ਉਹਦੀਆਂ ਚਾਦਰਾਂ ਦੇ ਉੱਤੇ ਪੈ ਗਿਆ ਸੀ ਤੇ ਹੁਣ ਇਹ ਜਲਦਬਾਜ਼ੀ ਦੇ ਵਿੱਚ ਉਹ ਸਾਫ਼ ਕਰਨਾ ਵੀ ਭੁੱਲ ਗਏ ਸਨ। ਤੇ ਦੂਸਰਾ, ਜਿਹੜੀ ਉਹਨਾਂ ਨੇ ਉਹਦੀ ਲਾਸ਼ ਨੂੰ ਬਾਹਰ ਵਿਹੜੇ ਦੇ ਵਿੱਚ ਹੀ ਸਾੜਿਆ ਸੀ, ਉਹ ਹਜੇ ਵੀ ਪੂਰੀ ਤਰ੍ਹਾਂ ਨਹੀਂ ਸੀ ਸੜੀ। ਜਿਸ ਤੋਂ ਬਾਅਦ ਪੁਲਿਸ ਸੁਖਵਿੰਦਰ ਕੌਰ ਨੂੰ ਤੇ ਉਹਦੇ ਆਸ਼ਿਕ ਬਲਰਾਜ ਨੂੰ ਫੜ ਲੈਂਦੀ ਹੈ ਤੇ ਉਹਨਾਂ ਨੂੰ ਤਿੰਨ ਸੌ ਦੋ ਤੇ ਹੋਰ ਧਾਰਾਵਾਂ ਲਾ ਕੇ ਜੇਲ੍ਹ ਭੇਜਿਆ ਜਾਂਦਾ ਹੈ। ਇਸ ਤਰ੍ਹਾਂ ਇੱਕ ਨਨਾਣ ਭਰਜਾਈ ਦਾ ਜਿਹੜਾ ਪਵਿੱਤਰ ਰਿਸ਼ਤਾ ਹੁੰਦਾ ਹੈ, ਇੱਕ ਭਾਬੀ ਨੇ ਆਪਣੇ ਜਿਸਮ ਦੀ ਭੁੱਖ ਨੂੰ ਪੂਰਾ ਕਰਨ ਦੇ ਲਈ, ਆਪਣੇ ਨਜਾਇਜ਼ ਰਿਸ਼ਤਿਆਂ ਨੂੰ ਛੁਪਾਉਣ ਦੇ ਲਈ ਆਪਣੀ ਹੀ ਨਨਾਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਦੋਸਤੋ, ਇੱਕ ਵਾਰੀ ਫਿਰ ਤੋਂ ਨਜਾਇਜ਼ ਰਿਸ਼ਤਿਆਂ ਨੇ, ਨਜਾਇਜ਼ ਸਬੰਧਾਂ ਨੇ ਪਵਿੱਤਰ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦਿੱਤਾ ਸੀ। ਬਾਕੀ ਇਹੋ ਜਿਹੀ ਵੀਡੀਓ ਸੁਣਾਉਣ ਦਾ ਮਕਸਦ ਤੁਹਾਨੂੰ ਕੋਈ ਠੇਸ ਪਹੁੰਚਾਉਣਾ ਨਹੀਂ ਹੈ ਜਾਂ ਫਿਰ ਕਿਸੇ ਦਾ ਮਜ਼ਾਕ ਉਡਾਉਣਾ ਨਹੀਂ ਹੈ, ਬਲਕਿ ਇਹ ਵੀਡੀਓ ਬਣਾਉਣ ਦਾ ਮਕਸਦ ਹੈ ਦੁਨੀਆ ਦੇ ਉੱਤੇ ਬਹੁਤ ਸਾਰੇ ਕ੍ਰਾਈਮ ਚੱਲ ਰਹੇ ਨੇ, ਇਹਨਾਂ ਤੋਂ ਤੁਹਾਨੂੰ ਜਾਗਰੂਕ ਕਰਾਉਣਾ ਹੈ, ਤੁਹਾਨੂੰ ਸੁਚੇਤ ਕਰਨਾ ਹੈ। ਬਾਕੀ ਜੇਕਰ ਤੁਹਾਨੂੰ ਵੀਡੀਓ ਨੂੰ ਲੈ ਕੇ ਕੋਈ ਸੁਝਾਅ ਦੇਣਾ ਚਾਹੁੰਦੇ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਤੁਸੀਂ ਦੇ ਸਕਦੇ ਹੋ। ਬਾਕੀ ਤੁਹਾਨੂੰ ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।